ਕਿਰਪਾ ਦੇ ਨਾਲ ਪਿੰਡ ਕੇਸਰਪੁਰ ਦੇ ਇਤਿਹਾਸਕ ਸਥਾਨ ਗੁਰਦੁਆਰਾ ਬੇਰ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਾਵਨ ਪਵਿੱਤਰ ਸਥਾਨ ਤੇ ਨਗਰ ਨਿਵਾਸੀ NRI ਵੀਰਾਂ ਦੇ ਸਹਿਯੋਗ ਨਾਲ ਮੀਰੀ ਪੀਰੀ ਦੇ ਮਾਲਕ ਛੇਵੇਂ ਪਿਤਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਦਾ ਗੁਰਪੁਰਬ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ। ਗੁਰਬਾਣੀ ਦੇ ਜਾਪ, ਗੁਰੂ ਕੇ ਲੰਗਰਾਂ ਦੀ ਸੰਗਤਾਂ ਵੱਲੋਂ ਸੇਵਾ ਕੀਤੀ ਗਈ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਸਰਬੱਤ ਸੰਗਤਾਂ ਨੂੰ ਕੋਟਾਨ ਕੋਟ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਕਪੂਰਥਲਾ ਦੇ ਪਿੰਡ ਕੇਸਰਪੁਰ ਵਿਖੇ ਆਏ, ਜਿੱਥੇ ਕਿ ਇਤਿਹਾਸਕ ਗੁਰਦੁਆਰਾ ਪੀਰ ਸਾਹਿਬ, ਜਿੱਥੇ ਕਿ ਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰੀ ਦੇ ਮਾਲਕ ਦਾ ਗੁਰਦੁਆਰਾ ਬੇਰ ਸਾਹਿਬ ਵਿਖੇ ਆਏ ਹੋਏ ਹਾਂ, ਜਿੱਥੇ ਕਿ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਗੁਰਪੁਰਬ ਮਨਾਇਆ ਜਾ ਰਿਹਾ ਹੈ। ਤੇ ਅਸੀਂ ਅੱਜ ਪ੍ਰਵਿੰਦਰ ਸਿੰਘ ਭੋਟ ਸਾਹਿਬ ਜੀ ਨਾਲ ਗੱਲਬਾਤ ਕਰ ਰਹੇ ਹਾਂ, ਜਿਹੜੇ ਕਿ ਜ਼ਿਲ੍ਹਾ ਸੰਗਠਨ ਦੇ ਇੰਚਾਰਜ ਨੇ ਹਲਕਾ ਕਪੂਰਥਲਾ ਤੋਂ। ਕੀ ਕਹਿਣਾ ਚਾਹੁੰਦੇ ਜੀ ਤੁਸੀਂ?
ਸਾਰਿਆਂ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਜੀ ਨੂੰ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ। ਮੈਂ ਇਸ ਜਗ੍ਹਾ ਜਿਹੜਾ ਬੇਰ ਸਾਹਿਬ ਗੁਰਦੁਆਰਾ ਜਿਹੜਾ ਕੇਸਰਪੁਰ ਹੈ, ਇੱਥੇ ਦੇ ਸਾਰੇ ਇਲਾਕਾ ਨਿਵਾਸੀ, ਸਰਪੰਚ ਸਾਹਿਬ, ਹੋਰ ਮੈਂਬਰ ਸਾਹਿਬਾਨ, ਸਾਰੇ ਜਿਹੜੇ ਪਤਵੰਤੇ ਸੱਜਣ, ਇਹ ਜਿਹੜਾ ਸਾਲਾਨਾ ਜੋੜ ਮੇਲਾ ਹਰ ਸਾਲ ਦੀ ਤਰ੍ਹਾਂ ਇਸ ਮਨਾ ਰਹੇ, ਇਸ ਮੇਲੇ ਦੀਆਂ ਸਾਰਿਆਂ ਨੂੰ, ਇਸ ਪੁਰਬ ਦੀਆਂ ਲੱਖ ਲੱਖ ਵਧਾਈ ਦੇਣਾ ਔਰ ਆਸ ਕਰਦਾ ਕਿ ਇਸੇ ਤਰ੍ਹਾਂ ਹੀ ਸਾਡੇ ਵੱਡੇ ਪੁਰਖਾਂ ਦੀਆਂ, ਸਾਡੇ ਗੁਰੂ ਮਹਾਰਾਜ ਦੇ ਜਿਹੜੇ ਪੁਰਬ ਆ, ਉਹ ਇਸੇ ਤਰ੍ਹਾਂ ਰਲ ਮਿਲ ਕੇ ਮਨਾਉਂਦੇ ਰਹਿਣਗੇ ਔਰ ਸਦਾ ਹੀ ਇਸ ਕਾਰਜ ਦੇ ਵਿੱਚ ਲੱਗੇ ਰਹਿਣਗੇ, ਲੋਕਾਂ ਦੀ ਸੇਵਾ ਕਰਦੇ ਰਹਿਣਗੇ।
ਸਰ, ਜੋ ਅੱਜ ਮੰਗਾਂ ਰੱਖੀਆਂ ਗਈਆਂ ਤੁਹਾਡੇ ਅੱਗੇ, ਉਹ ਕਦੋਂ ਕੁ ਤੱਕ ਪੂਰੇ?
ਦੇਖੋ, ਇਹ ਜਿਹੜੀਆਂ ਮੰਗਾਂ ਬਹੁਤ ਅਰਸੇ ਤੋਂ ਮੰਗਾਂ ਜਿਹੜੀਆਂ ਹੈਗੀਆਂ, ਇਸ ਇਲਾਕੇ ਦੇ ਲੋਕ ਰੱਖਦੇ ਰਹੇ ਨੇ। ਉਹਦੇ ਵਿੱਚ ਜਿਹਦੀ ਸ਼ੁਰੂਆਤ ਜਿਹੜੀ ਉਹਨਾਂ ਨੂੰ ਪੂਰੇ ਕਰਨ ਦੀ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਇਹੋ ਜਿਹੀ ਸਰਕਾਰ ਹੈ, ਜਿਨ੍ਹਾਂ ਨੇ ਜੋ ਗੁਰੂ ਸਾਹਿਬ ਦੇ ਉਪਦੇਸ਼ ਨੇ, ਧੰਨ ਗੁਰੂ ਗ੍ਰੰਥ ਸਾਹਿਬ ਦੇ ਉਪਦੇਸ਼ ਨੇ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਉਹਦੇ ਵਿੱਚ ਪਵਨ ਪਾਣੀ ਨੂੰ ਸ਼ੁੱਧ ਰੱਖਣ ਲਈ ਜਿਹੜਾ ਹੈ ਹਰ ਇੱਕ ਤਰ੍ਹਾਂ ਦੇ ਵਸੀਲੇ ਸੰਤ ਗੁਰਵੀਰ ਸਿੰਘ ਜੀ ਸੀਚੇਵਾਲ ਸਾਹਿਬ ਉਹਨਾਂ ਦੀ ਟੀਮ ਦੇ ਮੋਢੀ ਨੇ, ਜਿਸ ਤਰ੍ਹਾਂ ਬੁੱਢੇ ਨਾਲੇ 'ਚ ਕੰਮ ਕਰ ਰਹੇ ਨੇ ਔਰ ਜਲੰਧਰ ਤੋਂ, ਉਹ ਤੋਂ ਪਹਿਲਾਂ ਕੰਮ ਸ਼ੁਰੂ ਹੋ ਗਿਆ। ਜਲੰਧਰ ਦੇ ਵਿੱਚ ਇਹ ਜਿਹੜੀ ਚਿੱਟੀ ਵੇਈ ਕੇਰੀ ਜਾ ਰਹੀ ਹੈ, ਇਹਨੂੰ ਪਹਿਲਾਂ ਉੱਥੋਂ ਪੱਕਾ ਕੀਤਾ ਜਾ ਰਿਹਾ। ਇਹਦੇ ਵਿੱਚ ਜਿਹੜਾ ਦੂਸ਼ਿਤ ਪਾਣੀ ਪੈ ਰਿਹਾ ਸੀ, ਪਲਾਂਟ ਜਿਹੜੇ ਟੈਨਰੀਆਂ ਦਾ, ਬਹੁਤ ਸਾਰੀਆਂ ਟੈਨਰੀਆਂ ਨੂੰ ਕੰਟਰੋਲ ਕਰਕੇ STP ਦੇ ਵਿੱਚ ਪਾ ਕੇ ਉਹ ਪਾਣੀ ਇਹਦੇ ਵਿੱਚ ਆਊਗਾ। ਸੋ ਬਹੁਤ ਜਲਦ ਜਿਹੜੀ ਹੈ ਇਹ ਇਹਦੇ ਵਿੱਚ, ਕਿਉਂਕਿ ਤਕਰੀਬਨ 60-70 ਕਿਊਸਿਕ ਫੁੱਟ ਇਹਦੇ ਵਿੱਚ ਪਾਣੀ ਨਿਰੰਤਰ ਛੱਡਿਆ ਵੀ ਜਾਣਾ, ਉਹਦੇ ਨਾਲ ਵੀ ਜਿਹੜਾ ਇਹਦਾ ਪੋਲੂਸ਼ਨ ਘਟੂਗਾ। ਬਾਕੀ ਜਿਹੜੀ ਇਹਨੇ ਮੇਰੇ ਵੀਰਾਂ ਨੇ ਮੰਗ ਰੱਖੀ ਆ ਕਿ ਗੁਰਦੁਆਰਾ ਜਿਹੜਾ ਟਾਹਲੀ ਸਾਹਿਬ ਦੇ ਲਾਗਿਓਂ ਔਰ 2 ਕਿਲੋਮੀਟਰ ਦਾ ਪੈਚ ਔਰ ਅੱਗੇ ਗੁਰਦੁਆਰਾ ਸਾਹਿਬ ਦੇ ਲਾਗੇ 2 ਕਿਲੋਮੀਟਰ ਸਾਹਿਬ ਦਾ ਜਿਹੜਾ 2 ਕਿਲੋਮੀਟਰ ਦਾ ਪੈਚ ਆ, ਉਹਨੂੰ ਪੱਕਾ ਕੀਤਾ ਜਾਵੇ। ਉਹ ਮੰਗ ਜਿਹੜੀ ਆ ਸੀਐਮ ਸਾਹਿਬ ਤੇ ਰੱਖੀ ਜਾਊਗੀ। ਮੈਨੂੰ ਨਹੀਂ ਲੱਗਦਾ ਕਿ ਉਹਦੇ ਵਿੱਚ ਉਹ ਕਿਸੇ ਤਰ੍ਹਾਂ ਦੀ ਅੜਚਣ ਆਵੇ। ਬਹੁਤ ਜਲਦੀ ਹੀ ਉਹ ਜਿਹੜੀ ਗੱਲ ਕਰਕੇ ਉਹ ਕੰਮ ਸ਼ੁਰੂ ਕਰਾਇਆ ਜਾਊਗਾ। ਕਿਸੇ ਤਰ੍ਹਾਂ ਦੀ ਕੋਈ ਉਹ ਪ੍ਰੋਬਲਮ ਨਹੀਂ, ਕਿਉਂਕਿ ਇਹ ਮੰਗ ਜਿਹੜੀ ਬਿਲਕੁਲ ਜੈਨੂਅਨ ਮੰਗ ਆ। ਪਾਣੀ ਥੱਲੇ ਜਾ ਰਿਹਾ ਔਰ ਪਾਣੀ ਜਿਹੜਾ ਹੈਗਾ ਪੋਲੂਸ਼ਨ, ਜਾਣੀ ਪੋਲੂਟਡ ਹੈ, ਲੋਕਾਂ ਦੇ ਨਾਲ ਬਿਮਾਰੀਆਂ ਦਾ ਜਿਹੜੇ ਖਤਰਾ ਬਣਿਆ ਹੋਇਆ, ਉਸ ਨੂੰ ਦੂਰ ਕਰਨ ਲਈ ਪਹਿਲਾਂ ਸਰਕਾਰ ਲੱਗੀ ਹੋਈ। ਸਿਹਤ ਔਰ ਸਿੱਖਿਆ ਦੇ ਖੇਤਰ ਦੇ ਵਿੱਚ ਪਹਿਲਾਂ ਸਰਕਾਰ ਕੰਮ ਕਰਦੀ ਹੈ ਤੇ ਉਹਦੇ ਲਈ ਇਸ ਕੰਮ ਲਈ ਕੋਈ ਪ੍ਰੋਬਲਮ ਨਹੀਂ ਆਊਗੀ। ਬਹੁਤ ਜਲਦੀ ਕੰਮ ਪੂਰਾ ਹੋ ਜਾਊਗਾ।